ਉਸ ਮਤੇ 'ਚ ਜੀ ਪਹਿਲੀ ਤਾਂ ਨਸ਼ਾ ਤਸਕਰਾਂ ਨੂੰ ਤਾੜਨਾ ਕੀਤੀ ਗਈ ਹੈ ਵੀ ਨਸ਼ਾ ਵੇਚਣ ਤੋਂ ਬਾਅਦ ਆ ਜਿਓ ਜੀ। ਦੂਜੀ ਪਿੰਡ ਦੇ ਦੁਕਾਨਦਾਰਾਂ ਨੂੰ ਵੀ, ਸਟੂਡੈਂਟਾਂ ਨੂੰ ਕੋਈ ਵੀ
ਮੇਰੇ ਫਾਦਰ ਸਾਹਿਬ ਸਰਦਾਰ ਜਸਪਾਲ ਸਿੰਘ ਜੋ ਸੁਲਤਾਨਪੁਰ ਲੋਧੀ ਸ਼ਹੀਦ ਹੋ ਗਏ ਸੀ। ਮਾਨ ਸਰਕਾਰ ਨੇ ਸਾਨੂੰ ਇੱਕ ਕਰੋੜ ਰੁਪਏ ਚੈੱਕ ਪਹਿਲਾਂ ਦਿੱਤਾ ਸੀ, ਇੱਕ ਕਰੋੜ ਰੁਪਈਆ ਚੈੱਕ ਹੁਣ ਦਿੱਤਾ ਆ ਅਤੇ ਮੇਰੇ ਛੋਟੇ ਬ੍ਰਦਰ ਨੂੰ ਨੌਕਰੀ ਦਿੱਤੀ ਆ। ਉਹਨਾਂ ਨੇ ਦੱਸਿਆ ਪਲੱਸ ਟੂ ਕਰਕੇ ਅਗਾਂਹ ਤਰੱਕੀ ਕਰੋ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਦੇਸ਼ ਲਈ ਕੁਰਬਾਨ ਹੋਣ ਵਾਲੇ ਪੰਜਾਬ ਦੇ ਜਵਾਨਾਂ ਦੇ ਪਰਿਵਾਰਾਂ ਦੀ ਹਰ ਸੰਭਵ ਸਹਾਇਤਾ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਸ਼ਹੀਦਾਂ ਦੇ ਵਾਰਸਾਂ ਨੂੰ ਇੱਕ ਕਰੋੜ ਰੁਪਏ ਦੇਣ ਦੀ ਯੋਜਨਾ ਚਲਾਈ ਜਾ ਰਹੀ ਹੈ। ਇਸੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਹਾਦਤ ਦਾ ਜਾਮ ਪੀਣ ਵਾਲੇ ਜਵਾਨਾਂ ਦੇ ਘਰ ਜਾ ਕੇ ਉਹਨਾਂ ਦੇ ਵਾਰਸਾਂ ਨੂੰ ਇੱਕ ਇੱਕ ਕਰੋੜ ਰੁਪਏ ਦੇ ਚੈੱਕ ਸੌਂਪ ਰਹੇ ਨੇ। ਇਸ ਦੇ ਨਾਲ ਹੀ ਪਰਿਵਾਰ ਦੀ ਮਦਦ ਲਈ ਹੋਰ ਵੀ ਕਈ ਉਪਰਾਲੇ ਕਰ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਜੇ ਅਸੀਂ ਸੰ ਪਰਿਵਾਰਾਂ ਨੂੰ ਸੰਭਾਲ ਲਾਂਗੇ ਤਾਂ ਹੋਰ ਬੱਚੇ ਫੌਜ ਜਾਣ ਬਾਰੇ ਸੋਚਣਗੇ, ਨਹੀਂ ਤਾਂ ਮਾਪੇ ਉਦਾਹਰਨ ਦੇ ਕੇ ਕਿ ਉਹਨਾਂ ਵਾਂਗੂ ਰੁਲ ਜਾਓਗੇ ਜਾਂ ਉਹਨਾਂ ਵਾਂਗੂ ਪਰਿਵਾਰ ਰੁਲ ਜੂਗਾ, ਤਾਂ ਫਿਰ ਆਪਣੇ ਬੱਚਿਆਂ ਨੂੰ ਫੌਜ 'ਚ ਭੇਜਣ ਦੀ ਹਿੰਮਤ ਨਹੀਂ ਕਰਦੇ।
ਤੰਬਾਕੂ ਜਾਂ ਕੋਈ ਸਿਗਰਟ ਜਾਂ ਕੋਈ ਸਟੈਂਗ ਨਾ ਵੇਚੋ, ਉਹਦੇ 'ਚ ਦੁਕਾਨਦਾਰਾਂ ਨੂੰ ਜੁਰਮਾਨਾ ਲਾਇਆ ਗਿਆ ਦਸ ਹਜ਼ਾਰ ਜੀ। ਤੇ ਤੀਸਰਾ ਹੈਗਾ ਮੈਡੀਕਲ ਵਾਲਿਆਂ ਨੂੰ ਜੀ, ਕੋਈ ਵੀ ਪ- ਪਿੰਡ ਦਾ ਮੈਡੀਕਲ ਵਾਲਾ ਕਿਸੇ ਨੂੰ ਵੀ ਕੋਈ ਨਸ਼ਾ ਨਾ ਵੇਚੇ, ਕੋਈ ਟੀਕਾ ਜਾਂ ਸਰੰਜ ਕੋਈ ਚੀਜ਼ ਨਾ ਵੇਚੇ। ਤੇ ਚੌਥਾ ਹੈਗਾ ਜੀ ਆਪਣਾ ਵੀ ਕੋਈ ਵੀ ਪਿੰਡ ਦਾ ਕੋਈ ਨਸ਼ਾ ਤਸਕਰ ਫੜਿਆ ਜਾਂਦਾ, ਪਿੰਡ ਦਾ ਕੋਈ ਵੀ ਉਹਦੀ ਜ਼ਮਾਨਤ ਨਹੀਂ ਦਊਗਾ। ਜੇ ਕੋਈ ਵੀ ਜ਼ਮਾਨਤ ਦਿੰਦਾ ਜਾਂ ਕੋਈ ਸ਼ਨਾਖਤ ਕਰਦਾ, ਉਹਦੇ ਫਿਰ ਉਹਦੇ ਤੇ ਫਿਰ ਪੰਚਾਇਤ ਕਾਰਵਾਈ ਕਰੂਗੀ ਤੇ ਕਾਨੂੰਨੀ ਕਾਰਵਾਈ ਵੀ ਪ੍ਰਸ਼ਾਸਨ ਨੂੰ ਕਹਿ ਕੇ ਕਰਵਾਵਾਂਗੇ ਜੀ।
ਹੋਰ ਵੀ ਪਿੰਡਾਂ ਦੀਆਂ ਪੰਚਾਇਤਾਂ ਚੁਣੀਆਂ ਗਈਆਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਉਹਨਾਂ ਨੂੰ ਵੀ ਜੀ ਅਸੀਂ ਰਿਕੁਐਸਟ ਕਰਦੇ ਹਾਂ ਵੀ ਸਾਰੇ ਜਾਣੇ ਮਤੇ ਪਾਓ, ਪਿੰਡਾਂ 'ਚ ਨਸ਼ੇ ਦਾ ਬਹੁਤ ਮਾਹੌਲ ਖਰਾਬ ਆ, ਥੋੜ੍ਹਾ ਜਿਹਾ ਪਿੰਡਾਂ ਦੀ ਦਸ਼ਾ ਬਦਲੇ।
ਉਹ ਜਿਹੜਾ ਨਸ਼ਾ ਛੁਡਾਉਣ ਵਾਸਤੇ ਸਰਪੰਚ ਸਾਰੇ ਪਿੰਡ 'ਚ ਸੁਬਾਹ ਸ਼ਾਮ ਗੇੜਾ ਦਿੰਦਾ ਤੇ ਨਸ਼ਾ ਜਿਹੜੇ ਖਾਂਦੇ ਬੰਦੇ ਆ ਉਹਨਾਂ ਨੂੰ ਘੂਰਦਾ ਤੇ ਪਿੰਡ ਦੇ ਵਿਕਾਸ ਲਈ ਉਹ ਪਹਿਲ ਦੇ ਆਧਾਰ ਤੇ ਕੰਮ ਕਰ ਰਿਹਾ, ਕੋਲ ਖੜ ਕੇ ਕੰਮ ਕਰਾਉਂਦਾ। ਇਹੋ ਜਿਹਾ ਸਰਪੰਚ ਸਾਰੇ ਪਿੰਡਾਂ 'ਚ ਹੋਣਾ ਚਾਹੀਦਾ ਪੰਜਾਬ 'ਚ, ਜਿਹੜਾ ਪਿੰਡ ਧੂਰਕੋਟ ਦਾ ਸਰਪੰਚ ਹੈ।
ਤੇ ਕੀ ਜਿਹੜੇ ਦੁਕਾਨਾਂ ਤੇ ਵੀ ਨਸ਼ਾ ਵਿਕਦਾ ਸੀ ਪਹਿਲਾਂ?
ਨਹੀਂ, ਇੰਨੀ ਜਾਣਕਾਰੀ ਨਹੀਂ ਹੈ। ਜਿਹੜੇ ਖਾਂਦੇ ਪੀਂਦੇ ਆ ਉਹ- ਉਹਨਾਂ ਨੂੰ ਜ਼ਰੂਰ ਉਹ ਫੜਦਾ ਕਰਦਾ ਤੇ ਮਨਾ ਕਰਦਾ, ਉਹਨਾਂ ਨੂੰ ਚੰਗੇ ਰਾਹ ਪਾਉਂਦਾ, ਸਾਰਿਆਂ ਨੂੰ ਨਸ਼ੇ ਵਾਲਿਆਂ ਨੂੰ ਛਡਾਉਂਦਾ ਨਸ਼ਾ।
ਹਾਂ, ਮੈਡੀਕਲਾਂ ਤੇ ਹੋਰ ਸਾਰੇ ਤੇ ਦੁਕਾਨਾਂ ਤੇ ਹਰੇਕ ਚੀਜ਼ ਨੂੰ ਚੈੱਕ ਕਰਦਾ, ਪਿੰਡ ਦੀ ਨੂੰ, ਸਕੂਲਾਂ ਨੂੰ।
ਜੇ ਕਿ ਤੁਹਾਡੇ ਕਹਿਣ ਦਾ ਆਪਾਂ ਵਧੀਆ ਉਪਰਾਲਾ ਕਰ ਰਹੇ ਆ।
ਬਹੁਤ ਜ਼ਿਆਦਾ ਵਧੀਆ ਉਪਰਾਲਾ ਹੈ। ਹਾਂ।
ਮਤ ਦੇ ਵਿੱਚ ਜੀ ਸਾਰਾ ਹੀ ਪਾਇਆ ਗਿਆ। ਜੇ ਕੋਈ ਗੈਰ ਕਾਨੂੰਨੀ ਨਸ਼ਾ ਵੇਚਦਾ, ਜਿਵੇਂ ਚਿੱਟਾ, ਡਰੱਗ ਜਾਂ ਹੋਰ ਵੀ ਕੋਈ ਨਸ਼ੀਲੀ ਪਦਾਰਥ ਵੇਚਦਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਤੇ ਸਮੁੱਚੀ ਪੰਚਾਇਤ ਵੱਲੋਂ ਤੇ ਨਸ਼ਾ ਰੋਕੂ ਕਮੇਟੀ ਵੱਲੋਂ ਜੀ।
ਓਕੇ, ਤੇ ਜੇ ਫੇਰ ਵੀ ਲੋਕ ਬਾਜ਼ ਨਹੀਂ ਆਉਂਦੇ ਤਾਂ ਫਿਰ ਕੀ ਅਗਲਾ ਕਦਮ ਕੀ ਹੋਊਗਾ?
ਕਾਨੂੰਨੀ ਕਾਰਵਾਈ ਜੀ।
ਤੇ ਹੋਰ ਪਿੰਡਾਂ ਦੀਆਂ ਪੰਚਾਇਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਇਹੀ ਸੰਦੇਸ਼ ਦਿੰਦੇ ਆ ਵੀ ਸਾਡੇ ਨਾਲ ਰਲ ਕੇ ਮੋਢੇ ਨਾਲ ਮੋਢਾ ਲਾ ਕੇ ਚੱਲਣ ਜੀ।